ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰਬਾਜ਼ ਭਰਾਵਾਂ ਦਾ? ਘਰ ਪਰਿਵਾਰ ਠੀਕ ਹੈ ਜੀ? ਲਓ ਜੀ ਬਾਈ, ਪਿੰਡ 'ਚ ਕਬੂਤਰ ਉੜ ਗਏ ਫੇਰ ਅੱਜ। ਕੱਲ੍ਹ ਤਾਂ ਬਾਈ ਬਹੁਤ ਉੜੇ ਵੇ ਤੇ ਅੱਜ ਤਾਂ ਚਲੋ ਥੋੜ੍ਹੇ ਹੀ ਆ, ਹੁਣ ਉਡਾਈਆਂ ਡੂਈਆਂ ਹੋਈ ਜਾਂਦੀਆਂ। ਮਿਲੋ ਬਾਈ ਨੂੰ ਇੱਧਰ। ਬਾਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਕੀ ਹਾਲ ਚਾਲ?
ਵਧੀਆ ਜੀ, ਵਧੀਆ ਵੀਰੇ।
ਕਿਰਪਾ ਹੋਰ ਮਾਲਕ ਦੀ, ਠੀਕ ਠਾਕ?
ਹੋਰ ਸਵੇਰੇ ਟਾਈਮ ਆ ਗਈ ਕੋਠੇ ਦੇ ਉੱਪਰ, ਹੁਣ ਤੇ ਲੰਘ ਜਾਣਾ ਕੰਮ ਨੂੰ।
ਹੂੰ। ਹਾਂ,
ਕਬੂਤਰ ਦੇਖਣ ਵਾਲਾ ਬੰਦਾ ਹੈਗਾ ਪਿੱਛੇ, ਆਉਂਦੇ ਸਾਰੇ ਖੁੱਡੇ ਦੇ ਪੁੱਛ ਜਾ ਉਤਰੇ।
ਠੀਕ ਆ। ਹੂੰ, ਠੀਕ ਆ। ਹੋਰ?
ਇਹ ਵੀਰੇ ਹੁਣ ਲੱਗੇ ਤਾਂ ਅੱਜ ਬੱਚੇ, ਮੈਂ ਰਾਤ ਨੂੰ ਰੱਖਣਾ ਮੱਛਰ ਖੁੱਡੇ ਦੇ ਵਿੱਚ ਹੁੰਦਾ ਨਾ ਛੋਟੇ ਬੱਚੇ ਦੇ, ਉਹ ਬੱਚਿਆਂ ਨੂੰ ਹੁਣ ਮੈਂ ਨਾ ਜਾਲ 'ਚ ਪਾ ਕੇ ਥੱਲੇ ਪੱਖੇ ਆਪਣੇ ਕੋਲ ਜਿੱਥੇ ਮੈਂ ਪੈਂਦਾ ਉੱਥੇ ਰੱਖ ਲੈਂਦਾ।
ਹਾਂ, ਠੀਕ ਆ, ਓਕੇ।
ਅਤੇ ਬਾਈ ਜਿੱਕਣਾ ਦਾ ਅੱਜ ਕੱਲ੍ਹ ਮੱਛਰ ਬਹੁਤ ਅੱਖਾਂ ਨਾਸਾਂ ਪਰ ਪੈਰਾਂ ਪਰ ਦੇਖ ਨਹੀਂ ਹੁੰਦਾ ਯਾਰ, ਫਿਰ ਬੱਚੇ ਨੂੰ ਬੁਰਾ ਹਾਲ ਹੋ ਜਾਂਦਾ।
ਹੂੰ। ਹਾਂ ਹਾਂ,
ਅਤੇ ਉਹਦੇ ਕਰਕੇ ਹਵਾ ਦੇ ਵਿੱਚ ਕਬੂਤਰ ਰੱਖਿਆ, ਮੱਛਰ ਦੇ ਦੂਰ ਰੱਖਿਆ।
ਠੀਕ ਆ।
ਬਾਈ ਫਿਣਸੀ ਫੁਣਸੀ ਤੁਸੀਂ ਦੇਖ ਸਕਦੇ, ਕਿਸੇ ਬੱਚੇ ਦੇ ਮਾੜਾ ਜਿਹਾ ਵੀ ਪੰਜੇ ਪਰ ਕਿਤੇ ਨਹੀਂ ਹੈਗਾ, ਇੰਨੀ ਕੇਅਰ ਕਰੀ ਹੋਈ ਆ ਹੁਣ।
ਹੂੰ। ਨਾ ਨਾ, ਠੀਕ ਆ ਬਾਈ, ਵਧੀਆ ਚਾਹੀਦਾ ਵੀ ਆ। ਜਿਹੜੇ ਉਡਾਣੇ ਉਡੂਨੇ ਵਾਲੇ ਵੀ, ਉਹ ਵੀ ਆਪਾਂ ਬਾਈ ਥੱਲੇ ਲੈ ਜਾਂਦੇ ਆ ਆਪਣੇ ਜਾਨਵਰ।
ਦੇਖੋ ਬਾਜੀ ਜੀ, ਜਿੱਤਣਾ ਨਾ ਜਿੱਤਣਾ ਵੀਰੇ ਇਹ ਤਾਂ ਸਭ, ਕਿਉਂਕਿ ਜਿੱਤਣ ਨੂੰ ਆਏ ਵੇ ਸਭ, ਕਿਉਂਕਿ ਉੱਥੇ ਵੀਰੇ ਇੱਕ ਨੇ ਤਾਂ ਬਾਈ ਢਹਿਣਾ ਹੀ ਢਹਿਣਾ, ਇੱਕ ਨੇ ਜਿੱਤਣਾ ਉੱਥੇ, ਠੀਕ ਆ।
ਹਾਂ। ਹੂੰ ਹੂੰ ਹੂੰ
ਅਤੇ ਅੱਜ ਕੱਲ੍ਹ ਕਿਆ ਵੀਰੇ, ਇਹ ਇੱਕ ਮੁੱਦਾ ਜਿਹਾ ਬਣ ਗਿਆ। ਅਤੇ ਬਾਈ ਆਪਣੀ ਤਾਂ ਵੀਰੇ ਮਿਹਨਤ ਆ, ਮਿਹਨਤ ਨੂੰ ਆਪਣੀ ਨੂੰ ਉੱਪਰ ਵਾਲਾ ਪਰਮਾਤਮਾ ਹੈ ਨਾ ਉਹ ਫਲ ਲਾ ਦਿੰਦਾ ਵੀਰੇ। ਚਲੋ ਕਬੂਤਰਬਾਜੀ ਕਰਨੀ ਆ ਵੀਰੇ ਆਪਾਂ ਨੇ, ਕਿਸੇ ਗੱਲ ਉਹ ਨਹੀਂ ਕਰਨਾ ਹੈਗਾ, ਠੀਕ ਹੈ ਨਾ। ਅਤੇ ਆਪਾਂ ਇਹਦਾ ਸਵਾਦ ਲੈਣਾ ਯਾਰ ਕਬੂਤਰਬਾਜੀ ਛੱਡ ਕੇ।
ਹੂੰ, ਬਸ ਬਸ ਬਸ।
ਇਹਦੇ ਕੋਲ ਬਾਈ ਕੋਈ ਰੜੀਆਂ ਉੜੀਆਂ ਨਹੀਂ ਕਰਨੀਆਂ ਅਸੀਂ ਕਿਸੇ ਗੱਲ ਨਾ ਇਹ ਉਹ। ਜਿੱਦਣ ਬਾਈ ਹਾਂ ਅਸੀਂ ਕਰਨਾ ਉੱਦਣ, ਜਿੱਦਣ ਸਾਡੇ ਕਬੂਤਰ ਚੰਗਾ ਉੱਡਦਾ ਲੱਗਿਆ ਵੀ ਹਾਂ ਠੀਕ ਆ, ਉੱਦਣ ਬਾਈ ਜੋ ਵੀ ਉੱਥੇ ਸੀਨ ਹੋਊਗਾ ਉਹ ਤੁਹਾਡੇ ਸਾਹਮਣੇ ਹੋਊਗਾ। ਚਲੋ ਹਾਰ ਜਿੱਤ ਵੀਰੇ ਮੁਕੱਦਰਾਂ ਦੀ।
ਹੂੰ, ਬਾਕੀ ਤਾਂ ਐਂ ਆ, ਮਹਾਰਾਜ ਦੀ ਕਿਰਪਾ ਏ। ਬਾਕੀ ਬਾਈ ਆਪਣੇ ਜਾਨਵਰਾਂ ਦਾ ਧਿਆਨ ਰੱਖੋ, ਹੁਣ ਬਾਜ਼ੀਆਂ ਬੂਜੀਆਂ ਆ ਗਈਆਂ। ਐ ਬਹੁਤ ਫੋਨ ਆਉਂਦੇ ਆ ਬਾਈ, ਸਾਡਾ ਕਬੂਤਰ ਇੱਧਰ ਹੋ ਗਿਆ, ਤੁਰ ਗਏ।
ਹਾਂ ਅਤੇ
ਇੱਕ ਬਾਈ ਦੇ ਵਿਚਾਰੇ ਦੇ 30 ਕਬੂਤਰ ਘਰ ਨਿਕਲ ਗਏ ਘਰ ਤੋਂ। ਇਹ ਚੀਜ਼ਾਂ ਦਾ ਵੀ ਬਾਈ ਧਿਆਨ ਰੱਖੋ ਆਪਣਾ, ਆਪ ਕੇਅਰ ਕਰੋ ਹੈ ਨਾ।
ਇਹ ਵੀਰੇ ਕਬੂਤਰ ਤੁਰਨੇ ਦਾ ਕਾਰਨ ਕਿਆ ਹੋ ਸਕਦਾ, ਜਾਂ ਤਾਂ ਬੈਰੀ ਆ ਇੱਕ
ਹੂੰ। ਬਾਈ ਇਹਦਾ ਪਹਿਲਾ ਪਾਣੀ ਅੱਜ?
ਹਾਂ ਇਹ ਕਬੂਤਰੀ ਦਾ ਪਹਿਲਾ ਪਾਣੀ ਹੈ।
ਅੱਛਾ।
ਇਹਨੂੰ ਅੱਜ ਆਪਾਂ ਨੇ ਪਹਿਲਾ ਪਾਣੀ ਲਾ ਕੇ ਛੱਡਣਾ।
ਹਾਂ,
ਆਪਾਂ ਨੇ ਲਾਇਆ ਸਿਰਫ ਇਹਨੂੰ ਪਾਣੀ 10 ml।
10 ml ਪਹਿਲਾ ਪਾਣੀ ਲਾਤਾ ਹੈ।
ਹਾਂ ਜ਼ਿਆਦਾ ਨਹੀਂ, ਹਾਂ ਸੁੱਕਿਆ।
ਠੀਕ ਆ, ਇਹ ਵੀ ਉਡਾ ਦੇਣੀ ਅੱਜ ਪਾਣੀ ਲਾ ਕੇ ਹੈ। ਹੁਣ ਤੱਕ ਸੁੱਕੀਆਂ ਉਡਾਈਆਂ ਕਰਾਈਆਂ ਇਹਦੀਆਂ?
ਹਾਂ ਅਤੇ ਜਦੋਂ ਕਬੂਤਰ ਇਹ ਵੀਰੇ ਇੱਕਣਾ ਹੁੰਦਾ, ਜਦੋਂ ਸੁੱਕਾ ਕਬੂਤਰ ਉਡਾਉਂਦੇ ਨਾ ਆਪਾਂ ਹੈ ਨਾ, ਕਿਉਂਕਿ ਵੀਰੇ ਕਬੂਤਰ ਦੀ ਤਸੀਰ ਆਪਣੀ ਆਪਣੀ ਹਰ ਇੱਕ ਦੀ।
ਠੀਕ ਆ।
ਆਪਾਂ ਕਹਿ ਦਿੰਦੇ ਵੀ 10 ਉਡਾਈਆਂ ਹੋਣੀਆਂ ਚਾਹੀਦੀਆਂ ਜਾਂ ਘੱਟ ਹੋਣੀ ਜਾਂ ਕੁਛ ਵੀ ਆ ਹੈ ਨਾ, ਗੱਲਾਂ ਦਿਮਾਗ 'ਚ ਬਹੁਤ ਆ ਵੀਰੇ, ਕਿਉਂਕਿ ਕਬੂਤਰਬਾਜੀ ਦੀਆਂ ਗੱਲਾਂ ਆਪਾਂ ਸ਼ੇਅਰ ਕਰਦੇ ਇੱਧਰ ਉੱਧਰ ਹੈ ਨਾ।
ਹੂੰ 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 ਹੂੰ
ਦੇਖੋ ਤੁਸੀਂ ਇੱਕ ਗੱਲ ਸੁਣੀ ਦੇਖੀ ਹੋਊਗੀ ਕਿ ਕਦੇ ਵੀ ਆਪਾਂ ਨੂੰ ਇੱਕੋ ਗੱਲ ਦਾ ਜਵਾਬ ਇੱਕੋ ਤਰ੍ਹਾਂ ਦਾ ਨਹੀਂ ਮਿਲਦਾ ਹੈਗਾ, ਉਹਦੇ ਤਰ੍ਹਾਂ ਤਰ੍ਹਾਂ ਦੇ ਜਵਾਬ ਮਿਲਦੇ, ਬੰਦਾ ਉਹਦੇ ਵਿੱਚ ਉਲਝ ਜਾਂਦਾ ਯਾਰ।
ਹੂੰ ਹੂੰ ਹੂੰ
ਬਹੁਤੇ ਮਤਲਬ ਚੱਕਰਾਂ 'ਚ ਨਾ ਪਿਆ ਕਰੋ ਤੁਸੀਂ, ਉਹਦੀ ਵੀ ਸੁਣ ਲਈ ਇਹਦੀ ਵੀ ਸੁਣ ਲਈ, ਇੱਕਣਾ ਨਾ ਕਰੋ।
ਹੂੰ। ਨਹੀਂ ਨਹੀਂ, ਲੋੜ ਹੀ ਨਹੀਂ। ਆਪਣੇ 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 ਜਾਨਵਰ ਨੂੰ ਪਹਿਲਾਂ ਆਪਣੇ ਜਾਨਵਰ ਨੂੰ ਦੇਖੋ ਯਾਰ।
ਕਿਉਂਕਿ ਵੀਰੇ ਦੇਖੋ ਜਾਨਵਰ ਤੁਸੀਂ ਰੱਖੇ ਵੇ ਆ, ਆਪਾਂ ਮੈਂ ਰੱਖੇ ਵੇ ਆ, ਮੈਂ ਖੁੱਡੇ ਦੇ ਵਿੱਚ ਰੱਖੇ ਵੇ ਆ ਕਬੂਤਰ, ਮੈਨੂੰ ਪਤਾ ਉਹਦੇ ਬਾਰੇ।
ਹਾਂ ਹਾਂ ਹਾਂ।
ਕਬੂਤਰ ਦਾ ਆਪਣੇ ਦਾ ਤਸੀਰ ਕਿਆ ਏ ਹੈ ਨਾ, ਦਿਮਾਗ ਕਿਹੋ ਜਿਹਾ ਜੋੜਾ ਤਾ ਉਹਦਾ, ਬਲੱਡ ਲਾਈਨ ਕਹੀ ਜੀ ਦੀ ਉਹ ਯਾਰ, ਉਹਦੇ ਬਾਰੇ ਆਪਾਂ ਨੂੰ ਪਤਾ, ਉਹਦੇ ਸੁਭਾਅ ਦਾ ਪਤਾ ਆਪਾਂ ਨੂੰ।
ਹੂੰ ਹੂੰ ਹੂੰ। ਬਸ ਬਸ ਬਸ, ਆਪਣੇ ਜਾਨਵਰ ਨੂੰ ਪੜ੍ਹੋ ਪਹਿਲਾਂ, ਕੋਸ਼ਿਸ਼ ਕਰੋ ਵੀ ਆਪਣੇ ਜਾਨਵਰ ਨੂੰ ਆਪਣਾ ਦੇਖ ਹੋ ਜਾਵੇ ਵੀ ਹਾਂ ਮੇਰਾ ਜਾਨਵਰ ਕਿੱਦਾਂ ਰਹਿੰਦਾ ਖੁੱਡੇ ਵਿੱਚ, ਕਿਆ ਕਰਦਾ ਏ,
ਤੁਸੀਂ ਆਪਣਾ ਕਬੂਤਰ ਆਪ ਫੜੋ।
ਆਪਾਂ ਤਾਂ ਵੀਰੇ ਕbutar ਦੇ ਦਿਮਾਗ ਕੇ ਖੇਲਦੇ ਯਾਰ, ਇਹ ਖੇਲ ਕੇ ਆਏ kabutar ਦਿਮਾਗ ਕੇ ਖੇਲ ਕੇ ਬਾਜੀ ਮਾ kabutar ਛੱਡ ਹੁੰਦਾ।
ਕਹੀ ਜੀ ਬਲੱਡ ਲਾਈਨ ਆ ਉਹਦੀ ਤਸੀਰ ਕਿਆ ਹੈ। ਹੂੰ
ਜਿਹੜੇ ਬੰਦੇ ਦਾ ਪਤਾ ਕਿਆ ਹੈ, ਕਈ ਬੰਦੇ ਨੂੰ ਹੁਣ ਕਹਿੰਦੇ ਨੇ ਆਪਣੇ ਜਾਨਵਰ ਪਤਾ ਨਹੀਂ ਹੁੰਦਾ, ਦੂਏ ਨੂੰ ਪੁੱਛੀ ਜਾਂਦੇ ਆ। ਉਹ ਬੰਦੇ ਨੂੰ ਆਪਣੇ ਜਾਨਵਰਾਂ ਦਾ ਪਤਾ, ਬਲੱਡ ਲਾਈਨ ਦਾ।
ਹੂੰ ਹੂੰ
ਇਹ ਚੀਜ਼ ਬਹੁਤ ਮੈਟਰ ਕਰਦੀ ਵੀਰੇ ਯਾਰ, ਠੀਕ ਹੈ ਨਾ।
ਹੂੰ
ਉਹ ਕਿਆ ਤੁਹਾਨੂੰ ਐਂ ਵੀ ਪਤਾ ਹੋ ਸਕਦਾ ਮੇਰਾ kabutar ਕਿੰਨੇ ਬਦਾਮ ਖਿੱਚਦਾ, ਕਿਆ ਕੁਛ ਆ ਨਾ, ਤੁਹਾਨੂੰ ਪਤਾ ਉਹ ਗੱਲ, ਕਿਸੇ ਨੂੰ ਕਿਆ ਪਤਾ ਉਹਦੇ ਬਾਰੇ।
ਹੂੰ ਹੂੰ, ਸਹੀ ਗੱਲ ਆ।
ਹੂੰ।
ਚੱਲ ਬਾਈ ਹੁਣ ਆਪਾਂ ਜ਼ਿਆਦਾ ਟਾਈਮ ਨਾ ਖਰਾਬ ਕਰੀਏ। ਬਾਈ ਲਾ ਤਾ ਪਾਣੀ ਆਪਣੇ ਦੂਏ ਨੂੰ ਜਿਹਦੀ ਉਡਾਈ ਕਰਾਉਣੀ ਆਪਾਂ।
ਹਾਂ ਹਾਂ, ਉਹ ਲੱਗ ਗਿਆ,
ਇੱਕ ਬਾਈ ਬਾਜੀ ਬਾਰੇ ਦੱਸ ਦੇ ਮਾੜਾ ਜਿਹਾ, ਮਨਸੂਰ ਵਾਲੀ ਬਾਜੀ ਕਿੰਨੀ 26 ਤਰੀਕ ਦੀ ਦੱਸ ਦੇ।
ਪੱਕਾ ਪਤਾ ਹੈ।
ਹਾਂ ਹਾਂ, ਪੱਕਾ ਪੱਕਾ, ਫੋਨ ਆਇਆ ਤਾਂ ਕੱਲ੍ਹ ਆਪਾਂ ਨੂੰ।
ਠੀਕ ਆ। ਅੱਛਾ, ਤੇ ਬਾਈ ਮੇਰਾ ਵੀਰ ਪਿੰਡ ਮਨਸੂਆ ਬਹੁਤ ਵੱਡਾ ਪਿੰਡ ਆ ਵੀਰੇ।
ਹੂੰ
ਇਹ ਆਪਣਾ ਰੋਪੜ ਬੇਲਾ ਰੋਡ ਦੇ ਉੱਤੇ, ਰੋਪੜ ਤੋਂ ਲਗਭਗ ਹੋਊਗਾ ਇਹ ਉਹੀ 5-6 ਕਿਲੋਮੀਟਰ ਹੋਊਗਾ।
ਹੂੰ।
ਤੇ ਵੀਰ ਇਹ ਪਿੰਡ ਦੇ ਵਿੱਚ ਬਾਜੀ ਮਤਲਬ ਕਰਾਉਂਦੇ ਆ ਤੇ kabutar ਬਾਈ ਭੱਜਦੇ ਬਹੁਤ ਘੱਟ ਆ ਉੱਥੇ, ਕਿਉਂਕਿ ਉੱਥੇ ਲਗਭਗ 2-3 ਪਿੰਡਾਂ ਨਾਲ ਦਾ ਪਿੰਡ ਹੋਊਗਾ ਉਹ, ਐਡਾ ਵੱਡਾ ਪਿੰਡ।
ਬੜਾ ਪਿੰਡ ਆ। ਹੂੰ, ਹੈਗਾ ਬੜਾ ਪਿੰਡ ਆ, ਵਧੀਆ ਪਿੰਡ ਆ।
ਹਾਂ, ਤੇ kabutar ਬਾਈ ਉੱਥੇ ਤੇ ਮਿਲ ਹੀ ਜਾਂਦੇ ਨਾਲੇ ਹੈ ਨਾ।
ਹੂੰ
ਤੇ ਬਾਜੀ ਛੱਡਿਆ ਕਰੋ ਮੇਰਾ ਵੀਰ ਉੱਥੇ ਪਿੰਡ ਵਿੱਚ, ਤੇ ਵਧੀਆ ਪਿੰਡ ਆ ਯਾਰ।
ਹੂੰ।
ਮੈਂ ਉੱਥੇ
ਬਾਈ ਜਿਹੜੇ ਆਪਾਂ ਨੂੰ ਦੇਖਦੇ ਆ ਵੀਰ, ਉਹ ਜ਼ਰੂਰ ਉੱਥੇ ਪਹੁੰਚੋ 26 ਤਰੀਕ ਨੂੰ ਪਿੰਡ ਮਨਸੂਆ ਬਾਜੀ ਆ ਬਾਈ, ਖੁੱਲ੍ਹੀ ਬਾਜੀ ਆ। ਬਾਕੀ ਪਹੁੰਚੋ ਬਾਈ ਵੀਰ ਜਿਹੜੇ ਆਪਣੀ ਵੀਡੀਓ ਦੇਖਦੇ ਨੇੜੇ ਤੇੜੇ ਦੇ, ਉਹ ਆਪਣਾ ਹਿੱਸਾ ਲਓ ਬਾਈ ਇਹ ਬਾਜੀ ਵਿੱਚ। ਆਪਾਂ ਨੇ ਵੀ ਬਾਈ ਛੱਡਣਾ ਆਪਣਾ kabutar.
ਮੁੱਢ ਕਿੰਨਾ ਉੱਥੇ?
1200 ਰੁਪਈਆ।
1200 ਮੁੱਢ ਆ ਵੀਰੇ ਉੱਧਰ। ਤੇ ਇਨਾਮ ਨੂੰ ਦਾ ਮੌਕੇ 'ਤੇ ਹੀ ਪਤਾ ਹੋਊਗਾ।
ਨਾਮ ਦਾ ਤਾਂ ਚਲੋ ਮੌਕੇ 'ਤੇ ਹੀ ਆ, ਬਾਕੀ ਪਤਾ ਨਹੀਂ ਮੌਕੇ।
ਹਾਂ, ਹਾਲੇ ਪੱਕਾ ਨਹੀਂ ਪਤਾ ਉਹਦੇ ਬਾਰੇ।
ਹਾਂ, ਨਾਮਾਂ ਨੂੰ ਮਤਲਬ ਖੁੱਲ੍ਹੀ ਬਾਜੀ ਆ ਬਸ।
ਖੁੱਲ੍ਹੀ ਬਾਜੀ ਆ।
1200 ਰੁਪਈਆ ਮੁੱਢ ਨੂੰ ਬਾਈ। ਪਹਿਲਾਂ ਉਹਨਾਂ ਨੇ 28 ਦੀ ਕਰਾਈ ਤੀ ਬਾਈ, ਫਿਰ ਕੈਂਸਲ ਕਰਤੀ, ਕੋਈ ਕਾਰਨ ਹੋ ਸਕਦਾ, ਕਿਉਂਕਿ ਬਾਜੀਆਂ 28 ਦੀਆਂ ਵੀ ਬਹੁਤ ਆ।
ਹੂੰ।
ਬਾਕੀ 26 ਤਰੀਕ ਨੂੰ ਬਾਈ ਮਨਸੂਏ ਆ, ਜ਼ਰੂਰ ਪਹੁੰਚੋ ਬਾਈ ਜਿਹੜੇ ਵੀਰ ਆਪਣੇ ਨੇੜੇ ਦੇ ਆਪਣੀ ਵੀਡੀਓ ਦੇਖਦੇ ਆ ਨਾ। ਆਪਾਂ ਵੀ ਪਹੁੰਚ ਰਹੇ ਹਾਂ ਬਾਈ, ਆਪਣੇ ਪਿੰਡ ਦੇ ਵੀ 4-5 kabutar ਸੁੱਟਣੇ ਆ, ਬਾਕੀ ਪਹੁੰਚਾਂਗੇ ਜ਼ਰੂਰ ਹੈ ਨਾ।
ਤੇ ਬਾਈ kabutar ਜਦੋਂ ਡਾਰ ਘਟਾ ਜਾਂਦਾ ਨਾ ਮੇਰਾ ਵੀਰ, ਤੇ kabutar ਵੀਰੇ ਉਹਨੂੰ kabutar ਨੂੰ ਪਾਣੀ ਲੱਗਦਾ, ਕਿਉਂਕਿ ਪਹਿਲਾਂ kabutar ਜਦੋਂ ਜਿਸ ਟਾਈਮ ਐਨ ਪੂਰਾ ਜ਼ੋਰ ਲਾ ਕੇ ਖੱਪ ਕੇ ਬਹਿਣ ਲੱਗ ਗਿਆ ਹੈ ਨਾ, ਉਸ ਟਾਈਮ ਉਹ ਪਾਣੀ ਮੰਗਦਾ kabutar ਫਿਰ, ਕਿਉਂਕਿ ਚਰਬੀ ਢਲ ਜਾਂਦੀ ਆ ਉਹਦੀ।
ਅੱਛਾ। ਹੂੰ। ਅੱਛਾ। ਹੂੰ
ਹੈਂ, ਜਦੋਂ ਚਰਬੀ ਢਲੂਗੀ kabutar ਦੀ ਨਾ, ਤੁਸੀਂ ਦੇਖਿਓ ਉਹ ਚਿੱਟੀ ਬਿੱਠ ਮਾਰੂਗਾ ਦੁੱਧ ਵਰਗੀ, ਕਿਉਂਕਿ ਉਹ ਹੱਡੀਆਂ ਖੁਰ ਲਾ ਜਾਂਦੀਆਂ, ਚਰਬੀ ਢਲਦੀ ਆ।
ਹੂੰ। ਅੱਛਾ। ਅੱਛਾ।
ਹਾਂ, ਉਹ kabutar ਨੇ ਪਾਣੀ ਵਰਗੀ ਬਿੱਠ ਮਾਰਨੀ, ਉਹ kabutar ਨੂੰ ਤੁਸੀਂ ਪਾਣੀ 'ਤੇ ਕਰੋ ਫਿਰ।
ਅੱਛਾ, ਪਾਣੀ ਲਾ ਕੇ ਉਡਾਓ ਹੈ ਨਾ।
ਹਾਂ ਹਾਂ। ਤੇ ਬਾਕੀ ਆ ਜਿਹੜੀ ਮਿਹਨਤ ਵੀਰੇ ਘਰ ਪਰ ਕਰਦੇ ਆ ਆਪਾਂ, ਉਡਾਈਆਂ ਕਰਾਉਂਦੇ ਆ ਨਾ, ਉਹ ਜ਼ਿਆਦਾਤਰ ਮੇਰਾ ਵੀ ਘਰੇ ਬੈਠ ਕੇ ਹੋਣੀਆਂ ਚਾਹੀਦੀਆਂ, ਠੀਕ ਆ।
ਠੀਕ ਆ। ਹੂੰ ਹੂੰ
kabutar ਡਾਰ ਘਟਾਉਂਦੇ ਕਿੱਕਣਾ ਹੈ, ਪਹਿਲਾਂ ਤਾਂ kabutar ਨੇ ਆਪਣੀ ਮਰਜ਼ੀ ਕੇ ਉੜੀ ਜਾਣਾ, ਚੌ ਚੌ ਮਜਾ ਨਵਾਂ ਨਵਾਂ ਉੜਨ ਲੱਗਣਾ।
ਹੂੰ ਹੂੰ
ਫਿਰ ਉਸ ਤੋਂ ਬਾਅਦ kabutar ਨੇ ਕਿਆ ਕਰਨਾ ਵੀ ਯਾਰ ਉਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਵੀ ਉੜਨਾ, 10 ਉਡਾਈਆਂ ਕਰਾਉਣੀਆਂ ਲਗਭਗ, ਧੁੱਪਾਂ ਵੀ ਪੈਂਦੀ ਆ, ਤੇ kabutar ਫਿਰ ਉਹ ਉਲਟ ਕਰਨ ਲੱਗ ਜਾਂਦਾ, ਕੰਮ ਘਟਾਉਣ ਲੱਗ ਜਾਂਦਾ।
ਹੂੰ ਹੂੰ। ਅੱਛਾ, ਠੀਕ ਆ।
ਹਾਂ, ਇਹ ਇੱਕਣਾ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ। ਤੇ ਜਿਹੜੀਆਂ 10 ਕਹਿੰਦੇ ਆ, ਉਹਦੇ ਵਿੱਚ ਦੇ 5 ਉਡਾਈਆਂ ਦੁਪਹਿਰ 'ਤੇ ਨਿਕਲਣਾ ਚਾਹੀਦਾ kabutar, ਹੈਂ, 5 ਉਡਾਈਆਂ ਸਵੇਰ 'ਤੇ ਨਿਕਲਣਾ ਚਾਹੀਦਾ।
ਹੂੰ ਹੂੰ। ਪੁੱਠੀਆਂ ਉਡਾਈਆਂ।
ਹਾਂ, ਇੱਕਣਾ ਕਰਾ ਕੇ kabutar ਨੂੰ ਫਿਰ ਪਾਣੀ 'ਤੇ ਕਰੇ।
ਅੱਛਾ, ਠੀਕ ਆ। ਠੀਕ ਆ।
ਹਾਂ, ਕਿਉਂਕਿ ਪਹਿਲਾਂ ਪਹਿਲਾਂ ਦੁਪਹਿਰ 'ਤੇ ਕੱਢੇ kabutar ਨੂੰ, ਬਾਅਦ 'ਚ ਸਵੇਰ 'ਤੇ ਕੱਢੇ, ਕਿਉਂਕਿ 1 ਵਜੇ 'ਤੇ ਆ ਕੇ 1 ਵਜੇ 'ਤੇ ਕੱਢ ਦਿਓ kabutar ਨੂੰ ਪਹਿਲਾਂ ਦੁਪਹਿਰ 'ਤੇ, ਕਿਉਂਕਿ ਬਾਈ ਸੂਰਜ ਸਿਰ 'ਤੇ ਖੜ੍ਹਾ ਹੁੰਦਾ ਉਸ ਟਾਈਮ, ਅਤੇ kabutar ਦੇ ਪਰ ਪੁਰ ਐਨ ਪੱਲੇ ਸੁੱਕ ਜਾਂਦੇ ਆ, ਠੀਕ ਆ, ਅਤੇ ਉਹ ਪਾਣੀ ਨੂੰ ਛੇਤੀ ਜਾਊਗਾ kabutar.
ਠੀਕ ਆ। ਹੂੰ। ਠੀਕ ਆ। ਹੂੰ ਹੂੰ ਹੂੰ। ਠੀਕ ਆ।
ਹਾਂ, ਬਾਕੀ ਤੁਸੀਂ, ਮੈਂ ਤਾਂ ਆਪ ਆਪ ਇੱਕਣਾ ਕਰਦਾ, ਬਾਕੀ ਵੀਰੇ ਤੁਹਾਡੀ ਜਿੱਕਣਾ ਤੁਸੀਂ ਸਹੀ ਆ ਨਾ।
ਆਹੋ, ਜਿੱਦਾਂ ਅਗਲੇ ਨੂੰ ਲੋਟ ਲੱਗਦਾ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ, ਆਪਾਂ ਉਹਦੀ ਕਿਸੇ ਦੀ ਗੱਲ ਨਹੀਂ ਕਰਨੀ।
ਆਪਾਂ ਤਾਂ ਬਾਈ ਆਪਣਾ ਦੱਸਦੇ, ਅਸੀਂ ਤਾਂ ਪੁੱਠੀਆਂ ਉਡਾਈਆਂ ਬਾਈ ਕਬੂਤਰ ਦੀਆਂ ਕਰਾਉਂਦੇ ਆ, ਠੀਕ ਹੈ ਜੀ।
ਹਾਂ ਬਿਲਕੁਲ,
ਕੋਈ ਨਹੀਂ ਕਰਾਉਂਦਾ, ਸਾਨੂੰ ਨਹੀਂ ਪਤਾ ਉਹਦੇ ਬਾਰੇ। ਆਪਾਂ ਸ਼ਾਮ ਨੂੰ ਵੀ ਉਡਾਈ ਬਾਈ 2 ਵਜੇ ਦੇ ਕਰੀਬ ਪੁੱਠੀ ਉਡਾਈ ਕਰਾ ਦਈਦੀ ਹੈ। ਜਾਨਵਰ ਜਿਹੜੇ ਨਵੇਂ ਨਵੇਂ ਜਾਨਵਰ ਹੁੰਦੇ ਆ ਆਪਣੇ, ਉਹਨਾਂ ਨੂੰ ਪੁੱਠੀਆਂ, ਉਹਨਾਂ ਨੂੰ ਸ਼ਾਮ ਨੂੰ ਵੀ ਪਤਾ ਲੱਗਣਾ ਚਾਹੀਦਾ, ਪੁੱਠੀ ਉਡਾਈ ਕਰਾ ਦਈਦੀ ਆ।
ਟਾਈਮ ਦਿਖਾਉਂਦਾ ਉਹਨੂੰ ਦਿਨ ਦਾ ਪਤਾ ਲੱਗਣਾ ਚਾਹੀਦਾ, ਕਿਉਂਕਿ ਖੁੱਡੇ ਦੇ ਵਿੱਚ ਰਹਿੰਦਾ ਹੈ ਰਵੀ, ਮੈਂ ਕਬੂਤਰ ਖੁੱਡੇ ਵਿੱਚ ਰਹਿੰਦਾ ਹੈ, ਉਹ ਦਿਨ ਆਪਾਂ ਕਿਆ ਦੇਖਦਾ ਉਹ ਵਿਚਾਰਾ ਉਸ ਖੁੱਡੇ ਦੇ ਵਿੱਚ ਕੁਛ ਨਹੀਂ ਦਿਖਦਾ ਉਹਨੂੰ, ਅਤੇ ਬਾਅਦ ਜਦੋਂ ਛੱਡਦੇ ਹਾਂ ਆਪਾਂ ਤੇ ਨਏ ਟਾਈਮ ਉਹਨੂੰ ਟਾਈਮਾਂ ਦਾ ਪਤਾ ਲੱਗ ਜਾਂਦਾ ਵੀ ਕਿਹੜੇ ਕਿਹੜੇ ਟਾਈਮ ਆ।
ਹਾਂ। ਹੂੰ ਹੂੰ ਹਾਂ, ਪੁੱਠੀ ਉਡਾਈ ਜ਼ਰੂਰੀ ਆ ਬਾਈ। ਬਹੁਤ ਬੰਦੇ ਉਡਾਉਂਦੇ ਆ ਯਾਰ, ਕਰਾਉਂਦੇ ਆ ਪੁੱਠੀਆਂ ਉਡਾਈਆਂ। ਚਲੋ ਕੋਈ ਕਰਾਉਂਦਾ ਨਾ ਕਰਾਉਂਦਾ, ਆਪਾਂ ਨੂੰ ਕੋਈ ਚੱਕਰ ਨਹੀਂ। ਜਿਹੜੇ ਵੀਰ ਆਪਣੇ ਨਾਲ ਜੁੜੇ ਵੇ, ਚਲੋ ਆਪਣਾ ਫਰਜ਼ ਬਣਦਾ ਬਾਈ, ਅਸੀਂ ਕਿੱਦਾਂ ਉਡਾਉਂਦੇ ਕਿੱਦਾਂ ਨਹੀਂ ਆਪਾਂ ਦੱਸਦੇ ਹਾਂ। ਲਓ ਜੀ, ਹੁਣ ਲਾਉਣ ਲੱਗੇ ਇਹਨੂੰ।
ਚਲੋ ਕਰੀਏ ਸ਼ੁਰੂਆਤ ਹੈ ਨਾ।
ਇਹਦਾ ਲਾ ਤਾ ਆਪਾਂ 10 ml ਪਾਣੀ। ਇਹਦੀ ਕਰਾਈ ਬਾਈ, ਮਾੜਾ ਜਿਹਾ ਸ਼ੌਂਕ ਜਿਹਾ ਕਰਾ ਦਿਓ ਖੋਲ ਕੇ ਪੱਲੇ ਪੁੱਲੇ ਦੇ। ਆਹ ਕਬੂਤਰੀ ਬਾਈ ਆਪਾਂ ਉਡਾਉਣ ਲੱਗੇ ਅੱਜ।
ਸਾਫ ਆ ਕਬੂਤਰੀ ਜਮਾਂ ਹੀ ਲੈ,
ਠੀਕ ਆ, ਕੰਡ ਟੌਰੀ ਕਰੀ ਵੀ ਇਹਦੀ ਆਪਾਂ ਨੇ। ਪੱਲੇ ਦਿਖਾਇਓ ਮਾੜਾ ਜਿਹਾ, ਸ਼ੌਂਕ ਕਰਾ ਦਿਓ ਮਾੜਾ ਜਿਹਾ ਪੱਲਿਆਂ ਦਾ ਖੋਲ ਕੇ। ਆ ਲਓ ਜੀ, ਆਹ ਇਹਦੇ ਪੱਲੇ ਜੀ, ਕਰ ਲਓ ਚੈੱਕ ਟੌਰੀ।
ਇੱਧਰ ਸਾਫ ਆ, ਇੱਧਰ ਫੱਟੀ ਵੱਜੀ ਵੀ ਆ,
ਠੀਕ ਆ, ਇੱਧਰ ਆ ਬਾਈ ਹਰੀ ਫੱਟੀ ਮਾਰੀ ਵੀ ਆਪਾਂ, ਡੰਡਾ ਜਿਹਾ ਮਾਰਿਆ ਵਾ।
ਤੇ ਟੌਰੀ ਹਰ ਪੋਟਾ ਹੈ।
ਟੌਰੀ ਪੋਟਾ, ਠੀਕ ਆ, ਗੁਲਾਬੀ, ਠੀਕ ਆ ਬਾਈ ਜੀ। ਮਾਰ ਦੋ ਓਲਾ ਵਾਹਿਗੁਰੂ ਦਾ ਨਾਮ ਲੈ ਕੇ। ਚਲੋ ਜੀ ਬਾਈ, ਠੀਕ ਆ ਜੀ। ਚੱਲ ਬਾਈ ਝੋਟਿਆ, ਚਲੋ ਜੀ, ਹੁਣ ਤਿਆਰੀ ਆ ਦੂਏ ਦੀ। ਬੱਚੇ ਛੱਡਣੇ ਬਾਈ?
ਬੱਚਾ ਤਾਂ ਇੱਕ ਕੱਲ 2 ਘੰਟੇ ਲਾ ਗਿਆ ਪਹਿਲੀ ਡਾਰ 'ਚ, ਤੇ ਚੰਗਾ ਬਲਾਡਾ ਬੱਚੇ ਦਾ।
ਠੀਕ ਆ, ਛੱਡ ਦੇਣਾ ਫਿਰ ਅੱਜ ਕਿ ਨਹੀਂ ਛੱਡਦਾ?
ਛੱਡ ਦਿੰਦੇ ਆ, ਚੈੱਕ ਹੋ ਜਾਊਗਾ।
ਦੇਖੀ ਜਾਊਂਗੀ, ਕੋਈ ਨਹੀਂ, ਮੈਂ ਘਰੇ ਹੀ ਆ, ਨਾਲੇ ਮਾਰ ਲੂੰਗਾ ਮਾੜਾ ਜਿਹਾ ਜ਼ੋਰ ਜਾ ਘਰਾਂ।
ਲੈ ਕੇ ਆਪ ਤਾਂ ਲੋਚ ਬੱਚੇ ਛੱਡਣਾ ਪੈ ਜਾਵੇ ਚੀਕੜੇ, ਕੋਈ ਪਤਾ ਨਹੀਂ।
ਅੱਛਾ, ਛੱਡਦਾ ਨਹੀਂ ਹੈਗਾ ਹੈਂ, ਲੋਚ ਕੱਢੂੰਗਾ ਸੀਂਡ ਇਹਦਾ ਵੀ। ਲਓ ਜੀ, ਆ ਬਾਈ ਨਵਾਂ ਬੱਚਾ ਏ ਇਹ ਬਾਈ, ਹਲੇ ਇਹਨੇ ਪਰ ਵੀ ਨਹੀਂ ਝਾੜੇ, ਹਲੇ ਜ਼ੀਰੋ ਕਲੀ ਦਾ ਹੀ ਆ ਬਾਈ ਇਹ, ਹਲੇ ਪਰ ਝਾੜ ਕੇ ਨਹੀਂ ਆਇਆ ਆਪਣਾ ਬੱਚਾ ਇਹ।
ਇਹ ਜਿੱਥੇ ਜੇ ਚੀੜ ਫੜ ਲਿਆ ਨਾ ਕਿਤੇ। ਹਾਂ,
ਦਿਖਾਇਓ ਮਾੜਾ ਜਿਹਾ
ਬੱਚੇ ਦੇ ਜੂੰ ਉੱਪਰ ਫਿਰਦੀ ਖੜੀ। ਇੱਕ ਮਿੰਟ ਯਾਰ, ਇਹ ਕਿੱਥੇ ਗਿਆ?
ਬਾਈ। ਮੈਂ ਨਾ ਇੱਕ, ਚੱਲ ਆਪਾਂ ਬਾਅਦ ਚ ਗੱਲ ਕਰਦੇ ਹਾਂ। ਹਾਂ, ਇਹ ਦਵਾਈ ਬਾਰੇ ਵੀ ਮੈਂ ਜ਼ਿਕਰ ਕਰਦਾ ਤਾ। ਇਹ ਆਪਾਂ ਨੇ ਬਾਈ ਨਲਾਣੇ ਆ ਬੱਚੇ ਇਹਦੇ ਨਾਲ ਦੁਬਾਰੇ। ਲਓ ਜੀ, ਆਹ ਫਿਰਦੀ ਆਪਣੀ ਕੰਡ ਟੌਰੀ ਵਾਲੀ, ਆਹ ਫਿਰਦੀ ਆ। ਅੱਜ ਬਾਈ ਥੋੜੀ ਜਿਹੀ ਨਾ ਹਵਾ ਚੱਲਦੀ ਆ ਅੱਜ ਤਾਂ। ਮੈਨੂੰ ਲੱਗਦਾ ਬਾਈ, ਸਾਲਾ ਮੌਸਮ ਖਰਾਬ ਹੋਊਗਾ। ਇਹ ਦੱਖਣ ਚੱਲਦਾ ਇਹ ਹੈ, ਦੱਖਣ ਦਾ ਨਹੀਂ ਚੱਲਦਾ ਫਿਰ ਤਾਂ ਠੀਕ ਆ, ਨਹੀਂ ਤਾਂ ਦੱਖਣ ਚਲੋ ਖਰਾਬ ਕਰਦਾ ਬਾਈ, ਦੱਖਣ ਵਿੱਚ ਕਬੂਤਰ ਖਰਾਬ ਹੋ ਜਾਂਦਾ।
ਨਹੀਂ ਨਹੀਂ ਨਹੀਂ, ਇਹ ਬੱਚਾ ਵੀਰੇ ਇਹ ਸਾਲਾ ਇੱਕ ਸੱਪ ਵਰਗਾ ਬੱਚਾ, ਉਹ ਤਾਂ ਇੰਨਾ ਤਿੱਖਾ ਹੈ,
ਲੈ ਬਾਈ ਸ਼ੌਂਕ ਕਰ ਲਓ ਆ ਬੱਚੇ ਦਾ, ਇਹ ਬੱਚਾ ਛੱਡਣ ਲੱਗੇ ਜ਼ੀਰੋ ਕਲੀ ਦਾ ਆਪਣਾ।
ਕਹਿੰਦਾ ਛੱਡ ਦੇ ਕਹਿੰਦਾ।
ਆ ਲਓ ਜੀ,
ਲਓ ਵੀਰੇ, ਹਜੇ ਇਹਨੇ ਬੱਚਾ ਇਹ ਜ਼ੀਰੋ ਕਲੀ ਦਾ, ਕੱਲ ਪਹਿਲੀ ਡਾਰਤੀ।
ਸ਼ਾਖਾ ਇਹ ਸ਼ਾਖਾ ਬੱਚਾ ਬਾਈ।
ਹਾਂ, ਕੱਲ ਇਹਨੇ ਕੱਲ ਡੇਢ।
ਇਹਦੇ ਕਿੰਨੇ ਘੰਟੇ ਕੱਲ੍ਹ? 1.5-2 ਘੰਟੇ ਲਾ ਗਿਆ ਇਹ।
ਹਾਂ, ਆਹ ਦੇ ਲਓ ਉਹਦੀ ਕਲੀ ਨਾਲ ਦੀ।
ਆ ਇੱਧਰ ਬਾਈ ਠੀਕ ਆ, ਇੱਦਾਂ ਕਲੀਆਂ ਨਾਲ ਦੀਆਂ।
ਇਹਦੇ ਆਪਾਂ ਰੰਗ ਲਾਇਆ ਵਾ ਬਾਈ ਟੂਸੇ ਨੂੰ ਲਾਇਆ ਵਾ ਹਰਾ, ਟੌਰੀ ਨੂੰ ਲਾਇਆ ਵਾ ਗੁਲਾਬੀ।
ਇਹਨੂੰ ਰਡਾਣੇ ਨੂੰ ਰਹਿਣ ਦਿੰਦੇ ਰਵੀ ਅੱਜ, ਪਤਾ ਕਾਹਤੇ ਹਜੇ ਹਵਾ ਚੱਲਦੀ ਅੱਜ ਹੈ ਭੜਕਣਾ ਤਾਂ ਕਿਆ, ਹੁਣ ਹਵਾ ਕਰਕੇ ਕਹਿੰਦਾ ਨਾ ਬੱਚਾ।
ਹਾਂ, ਭੜਕ ਨਾ ਜਾਵੇ ਹਨਾ, ਭੜਕ ਨਾ ਜਾਵੇ, ਰਹਿਣ ਦੇ ਫਿਰ, ਛੱਡ ਦੇ। ਬੜੇ ਉਡਾ ਦੇ ਬਾਈ ਅੱਜ, ਜਿਨ੍ਹਾਂ ਦੀ ਨਾ ਉਡਾਈ ਬਣਦੀ ਆਪਣੀ, ਰੋਕ ਲਾ ਹਲੇ, ਕੋਈ ਚੱਕਰ ਨਹੀਂ ਇੰਨਾ ਵੀ ਆਪਾਂ ਨੂੰ ਕੋਈ ਕਾਹਲੀ ਨਹੀਂ, ਆਪਾਂ ਨੇ ਕਾਹਨੂੰ ਖਰਾਬ ਕਰਨੇ ਆਪਣੇ ਜਾਨਵਰ ਯਾਰ ਇਹ। ਉਹਨੂੰ ਪਾਣੀ ਲਾ ਕੇ ਉਡਾ ਦੋ।
ਬਹੁਤ ਸਾਂਭ ਸਾਂਭ ਕੇ ਯਾਰ ਹੁਣ ਰੱਖਦੇ ਆ।
ਮਸੀਂ ਤਾਂ ਇੰਨੇ ਵਿਚਾਰੇ ਜਾਨਵਰ ਬਣਦੇ ਆ।
ਇਹਨੂੰ ਆਉਂਦੇ ਇਹ ਤੇ ਵੱਧ ਟਾਈਮ ਲਾਉਂਦਾ ਇਹ ਵੀ।
ਹੈਂ
ਆਹ ਇਹਦਾ ਭਾਈ ਹੋਆ ਪਹਿਲੀ ਕਲੀ ਵਾਲੇ ਦਾ, ਇਹ ਥੋੜਾ ਜਿਹਾ ਜਾਨ ਵਿੱਚ ਨਾਲੇ ਬੜਾ ਏ।
ਇਹ ਵੀ ਅੱਛਾ, ਚਲੋ ਇਹਨੂੰ ਛੱਡ ਲਓ। ਲਓ ਜੀ ਬਾਈ, ਆਹ ਦੂਆ ਬੱਚਾ ਉਹਦਾ, ਇਹ ਭਾਈ ਆ ਉਹਦਾ, ਇਹਦੇ ਸਿਰ ਪਰ ਜੌਂ ਜੇ ਆ, ਠੀਕ ਹੈ ਜੀ, ਡੱਬ ਆ। ਇਹਦਾ ਆਪਾਂ ਨੇ ਟੂਸਾ ਕਰਿਆ ਵਾ ਹਰਾ, ਇੱਕ ਟੌਰੀ ਹਰੀ ਕਰੀ ਵੀ ਆ, ਠੀਕ ਹੈ ਜੀ।
ਕੌਰੀ
ਇਹਨੂੰ ਵੀ ਛੱਡ ਦੇ ਸੁੱਕਾ ਜੀ।
ਪੰਜੇ ਧੋਣੇ ਆ, ਨਾਲੇ ਵੀਡੀਓ ਬਣਾ, ਨਾਲੇ ਪਾਣੀ ਆ, ਕਿਉਂਕਿ ਰਾਤ ਨੂੰ
ਪੰਜੇ ਧੋਣੇ ਆ? ਲਿਆ ਮੈਂ ਧੋ ਦਿੰਦਾ, ਮੈਨੂੰ ਪਾਣੀ ਭਰ ਕੇ ਦੇ ਦੇ ਬਸ ਤੂੰ। ਕੋਈ ਨਹੀਂ, ਮੈਂ ਇੱਦਾਂ ਹੀ ਭਾਅ ਕਰ ਦੇਣਾ। ਪੰਜੇ ਸਾਫ਼ ਜਿਹੇ ਹੋ ਜੂਗੇ ਥੋੜ੍ਹੇ ਜਿਹੇ ਬਾਈ। ਲੈ ਇੱਕ ਬੰਦਾ ਨਹੀਂ ਬਾਈ ਸਾਨੂੰ ਮਿਲਦਾ ਹੈਗਾ ਸਾਡਾ ਸਾਲਾ, ਉਹ ਆਇਆ ਨਹੀਂ ਹੈਗਾ।
ਔਖਾ ਥੋੜਾ। ਦੂਆ ਭਾਈ ਆਇਆ ਨਹੀਂ
ਇਹਦਾ ਬਾਈ ਘਰ ਵੀ ਕਬੂਤਰ ਨੂੰ ਐਨ ਤਸੱਲੀ ਨਾਲ ਉਡਾਈ ਦਾ ਐਨ ਕਰਕੇ ਆਪਣੀ ਤਸੱਲੀ, ਇੱਦਾਂ ਨਹੀਂ ਵੀ ਸਾਨੂੰ ਤਾਂ ਐਂ ਹੁੰਦਾ ਵੀ ਅੱਜ ਘਰਾਂ ਵੀ ਬਾਜੀ ਹੋਈ ਆ, ਆਪਣੀ ਮਰਜ਼ੀ ਨਾਲ ਉਡਾਈ ਦਾ ਐਨ।
ਘਰੇ ਪਤਾ ਲੱਗ ਜਾਂਦਾ ਬਾਜੀ ਆ ਕਿਆ ਏ ਹਨਾ। ਆਪਣਾ ਘਰੇ ਚੈੱਕ ਕਰੋ ਐਨ ਬਾਜੀ ਵਾਂਗੂ।
ਹਾਂ ਨਹੀਂ ਨਹੀਂ, ਹਾਂ ਸਹੀ ਗੱਲ ਆ।
ਅਸੀਂ ਤਾਂ ਚੈੱਕ ਵੀ ਕਰਾਉਂਦੇ, ਟਾਈਮ ਲਾਉਂਦੇ ਕਬੂਤਰ ਜਿੱਕਣਾ ਇੱਧਰ ਉੱਧਰ ਹੁੰਦਾ ਪੈ ਚਾਚੇ ਕੇ
ਹਾਂ, ਤਿੰਨ ਚਾਰ ਜਾਣੇ ਹੁੰਦੇ ਆ, ਅਸੀਂ ਟਾਈਮ ਵੀ ਲਾ ਦਿੰਦੇ ਬਾਈ, ਆ ਤੇਰੇ ਫਲਾਣੇ ਦਾ ਟਾਈਮ ਆ, ਕਰਾ ਚੈੱਕ।
ਗੱਲਾਂ ਦਾ।
ਇੱਦਾਂ ਵੀ ਸਾਡੇ ਚੱਲਦਾ ਰਹਿੰਦਾ ਹਾਸੀ ਮਜ਼ਾਕ ਵੀ, ਅਸੀਂ ਆਪਣਾ ਵੀ ਚੈੱਕ ਕਰਦੇ ਰਹਿੰਦੇ ਹਾਂ। ਚਲੋ ਜੀ, ਇਹਨੂੰ ਵੀ ਛੱਡ ਦਿਓ ਹੁਣ, ਮਾਰ ਦਿਓ ਉੱਲਾ ਇਹਨੂੰ ਵੀ, ਨਵੇਂ ਬੱਚੇ ਆ ਇਹ। ਚੱਲ ਬਈ ਤੂੰ ਵੀ ਚੱਲ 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 ਚੱਲ। ਚਲੋ ਜੀ, ਇਹ ਵੀ ਗਿਆ।
ਬਾਈ ਆਹ ਕੱਲਾ ਰੱਖਿਆ ਵਾ ਗੱਤਾ ਲਾ ਕੇ ਵਿੱਚ।
ਇਹ ਮਾਰਦਾ ਨਾ ਕਬੂਤਰਾਂ ਨੂੰ ਆ ਬਾਈ।
ਮੈਂ ਕਹਿੰਦਾ ਜੇ ਇਹਦੇ ਕੋਲ ਕੋਈ ਕਬੂਤਰ ਖੜ ਗਿਆ ਨਾ, ਉਹਦਾ ਲਹੂਰ ਕਰਾ ਦਿੰਦਾ ਪਿੰਜਰੇ 'ਚ।
ਆ ਲਾਲਚੀ ਨਾ ਆਪਣਾ, ਆਪਣੀ ਬਣਦੀ ਬਾਈ ਸਲਾਹ ਬਾਜੀ ਵਿੱਚ ਲੈ ਕੇ ਜਾਣ ਦੀ ਇਹਨੂੰ।
ਇਹ ਪਿੰਜਰੇ 'ਚ ਲਹੂਰ ਕਰਾਉਂਦਾ ਕਬੂਤਰ।
ਉਹ ਆ ਗਿਆ, ਉਹ ਗਿਰ ਗਿਆ, ਉਹ ਫੁੱਦੂ ਫੁੱਦੂ ਕੰਮ ਹੋ ਗਿਆ।
ਇਹ ਕਬੂਤਰ ਨਹੀਂ, ਉਹ ਨਹੀਂ ਲੱਗਿਆ ਮੂੰਹ
ਉਹ ਪਰਦਾ ਜਿਹਾ ਲਾਉਣਾ ਪੈਣਾ, ਇਹ ਸਾਲਾ ਕਬੂਤਰਾਂ ਦਾ ਬਰਾਗ ਜ਼ਿਆਦਾ ਕਰਦਾ। ਕਿੱਥੇ ਪੱਲੀ, ਕਿੱਥੇ ਆ ਪੱਲੀ? ਥੱਲੇ ਰੱਖੀ ਵੀ
ਥੱਲੀ ਥੱਲੀ ਉੜ ਕੇ ਉੱਧਰ ਗਿਰ ਗਈ। ਮੈਂ
ਉਹ ਤੇ ਪਈ, ਉਹ ਪਈ ਆ, ਉਹ ਪਈ ਆ। ਇਹ ਸਾਲਾ ਨਾ ਬਾਈ ਆ ਜਾਂ ਆਪਣੇ ਖੁੱਡੇ 'ਚ ਨਾ ਉਹ ਲੱਗਿਆ ਵਾ ਜਾਲ ਜਿਹਾ, ਉਹ ਸਾਹਮਣੇ ਟਾਕੀ ਵਾਲਾ, ਇਹ ਸਾਲਾ ਉਹਨੂੰ ਦੇਖ ਕੇ ਆ ਜਾਂਦਾ ਏ। ਅਸੀਂ ਫਿਰ ਬੰਦ ਕਰ ਦਿੰਦੇ, ਇਹਦਾ ਵੀ ਹੱਲ ਕਰਿਆ ਵਾ ਇੱਦਾਂ, ਫਿਰ ਇਹ ਆਉਂਦਾ ਨਹੀਂ ਹੈਗਾ।
ਐ ਟਾਂਗੀ ਦਾ ਸੁੱਚਾ ਬਹੁਤ ਆ
ਹਾਂ ਹਾਂ, ਆਹ ਦੇਖੋ, ਆਹ ਉੜ ਗਿਆ, ਫਿਰ ਉਡਾ ਤਾ ਆਪਾਂ ਨੇ, ਠੀਕ ਹੈ ਜੀ। ਨਵਾਂ ਬੱਚਾ ਇਹ ਨਾ ਸਾਲਾ ਇਹਨਾਂ ਨੂੰ ਦੇਖ ਲੈਂਦਾ, ਤਾਕੀ ਨੂੰ ਦੇਖ ਦੇਖ ਕੇ ਸਾਲਾ ਫਿਰ ਇੱਥੇ ਹੀ ਗਿਰਦਾ ਆ ਕੇ, ਟਾਂਗੀ ਪਰ ਆ ਜਾਂਦਾ, ਇਹਨੂੰ ਦੇਖ ਕੇ ਫਿਰ ਗਿਰ ਜਾਂਦਾ, ਤਾਂ ਕਰਕੇ।
ਇੱਧਰ ਉੜਾ ਜਾ।
ਲਓ ਜੀ, ਹੁਣ ਆ ਗਈ ਬਾਰੀ ਉਹਦੀ
ਸ਼ੱਕਾ ਸ਼ੱਕਾ ਆ ਮੇਰਾ ਸ਼ੱਕਾ, ਸ਼ੱਕਾ ਨਹੀਂ ਛੱਡਣਾ ਹੈਗਾ, ਸ਼ੱਕਾ ਦਾ ਸਾਲਾ
ਆਪਣੇ। ਲਾ ਇਹ ਵੀ ਛੱਡਣਾ, ਉਹ ਨਹੀਂ ਛੱਡਣਾ, ਉਹ ਰਹਿਣ ਦੇ ਬਾਈ, ਆ ਲਾਲ ਜੀ ਨਾ ਛੱਡ ਦੇ। ਹਾਂ ਲਓ ਜੀ, ਇਹਨੂੰ ਲੱਗਣ ਲੱਗਿਆ ਹੁਣ ਪਾਣੀ।
ਇਹ ਬੈਰ
ਲਿਆ ਮੈਂ ਧੋਆਵਾਂ, ਭਰ ਕੇ ਦੇ ਦੋ ਸਰੰਜ ਜੀ, ਬਿੱਠਾਂ ਧੋ ਦਈਏ ਇਹਦੀਆਂ ਪੈਰ ਵਾਲੀਆਂ। ਹਾਂ ਕੋਈ ਨਹੀਂ, ਪੈਰ ਵੀ ਸਾਫ਼ ਹੋ ਜਾਂਦੇ ਵਿੱਚ, ਫਿਰ ਲਵੇੜੀ ਜਾਂਦੇ ਨਾ ਪੈਰ ਸਾਲੇ।
ਠਾਲੇ ਵਾਲੇ ਦੀ ਬਚੌੜੀ ਜ਼ਿਆਦਾ ਪਈ ਵੀ ਆ, ਕਿਤੇ ਨਾ ਕਿਤੇ ਇਹਨੂੰ ਇਹ ਥੋੜ੍ਹੀ ਪਰੇਸ਼ਾਨੀ ਕਰਦੀ ਹੋਊਗੀ। ਕੱਲ੍ਹ ਜੇ ਬੈਰੀ 'ਚ ਠੱਲ ਕਿਤੇ ਫੜਦੀ ਵੀ ਲੱਤ ਪਿੱਛੇ ਘੁੱਟ ਹੋ ਜਾਂਦੀ। ਕੱਲ੍ਹ ਬੈਰੀ ਨੇ ਵੀਰੇ ਗੇਰ ਤਾਂ ਉਹ ਤੇਰੀ ਉਹ ਕਿਹੜਾ ਨਿਕਲ ਗਿਆ, ਉਹ ਤੇਰੀ ਸਾਲਾ ਨਿਕਲ ਗਿਆ ਪਿਛਲੇ ਇਹਦਾ ਛੋੜਨੇ ਨੂੰ ਜੀ ਕਰਦਾ ਤਾ ਬਾਈ, ਕਾਕਾ ਨਿਕਲ ਗਿਆ।
ਓ ਯਾਰ ਨਿਕਲ ਗਿਆ ਹੈ, ਆ ਨਿਕਲ ਗਿਆ ਬਾਈ। ਆ ਵੀ ਬੱਚਾ ਆਪਣਾ ਪਿੰਜਰੇ 'ਚ ਤੇ ਗੱਲਾਂ ਗੱਲਾਂ 'ਚ। ਚੱਲ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਇੰਨਾ ਸ਼ੁਕਰ ਕਰ ਆ ਨਹੀਂ ਨਵਾਂ ਨਹੀਂ ਉੜ ਗਿਆ।
ਚਲੋ ਇਹਨੇ ਉੜਨਾ ਹੀ ਤਾਂ। ਹਾਂ
ਕੋਈ ਨਹੀਂ, ਕੋਈ ਚੱਕਰ ਨਹੀਂ। ਪਾਣੀ ਲਾ ਦੇ ਬਾਈ ਇਹਨੂੰ। ਬਾਈ ਪਹਿਲਾਂ ਹੁਣ 10 ml ਪਾਣੀ ਲਾਉਣਾ। ਲਓ ਜੀ, ਇਹਨੂੰ 10 ml ਪਾਣੀ ਲਾਉਣ ਲੱਗੇ ਹੁਣ। ਇਹਦੀ ਵੀ ਡਾਈ ਬਣਦੀ ਅੱਜ। ਪਾਣੀ ਲਾ ਕੇ ਛੱਡ ਦੇਣਾ ਆਪਾਂ ਨੇ ਇਹਨੂੰ ਵੀ। ਉੱਧਰ ਕਾਲੂ ਨੇ ਵੀ ਆਪਣਾ ਉਡਾਇਆ ਵਾ, ਆ ਜਾਂਦਾ ਕਾਲੂ ਦਾ। ਕਾਲੂ ਸਾਲਾ ਮੇਰੇ ਨਾਲੇ ਬਾਜ਼ੀਆਂ ਲਾਉਣ ਲੱਗ ਜਾਂਦਾ। ਵੀਰੇ ਟਾਈਮ ਆ ਤੇਰੇ ਵਾਲੇ ਪਰ। ਮੈਂ ਠੀਕ ਆ, ਦਿਖਾਉਂਦਾ ਬਾਈ, ਦਿਖਾਉਂਦਾ ਬਾਈ। ਕਿੰਨੇ ਮਿੰਟ ਦਾ ਟਾਈਮ ਆ? ਮੈਂ ਇੰਨੇ ਮਿੰਟ ਦਾ ਟਾਈਮ ਆ। ਮੈਂ ਠੀਕ ਆ।
ਫਿਰ ਪਾਣੀ ਉਹ ਬਹੁਤ ਚੱਕਦਾ ਆ, ਇਹ 70 ml 80 ml, ਮੈਂ ਕਹਿੰਦਾ 100 ml ਪਾਣੀ ਚੱਕ ਜੂਗਾ, ਐਡਾ ਪੋਟਾ ਇਹਦਾ ਭਰਦਾ ਹੀ ਨਹੀਂ ਹੈਗਾ।
ਹੈਂ ਅੱਛਾ, ਕਬੂਤਰ ਸਾਲਾ ਚੰਗਾ ਸਿਹਤ ਤੇ ਆ ਬਾਈ।
ਹਾਂ
ਲਓ ਜੀ, ਕਰ ਲਓ ਸ਼ੌਂਕ।
ਪੋਟਾ ਹੀ ਬਹੁਤ ਬੜਾ, ਹਾਲੇ ਕੁਛ ਨਹੀਂ ਬਣਿਆ ਇਹਦਾ ਆਹ ਪਾਣੀ
ਲਾਲ ਚੀਨਾ ਕਬੂਤਰ ਆਪਣਾ। ਇਹਦੇ ਆਪਾਂ ਨੇ ਗੁਲਾਬੀ ਪੂੰਛ ਕਰੀ ਵੀ ਆ ਟੌਰੀ, ਔਰ ਟੂਸਾ ਕਰੇ ਇਹਦੇ ਤੇ, ਦੋਨੇ ਟੂਸੇ ਬਾਈ ਹਰੇ ਆ। ਹਲੇ 10 ਕੁ ਮਿੰਟ ਵਿੱਚ ਛੱਡ ਦਈਏ ਇਹਨੂੰ, ਫੇਰ ਛੱਡਦੇ ਆ।
ਭੈਣ ਚੋਦ ਦਵਾਈ ਦੇ ਦੇਣੀ
ਕੱਲ੍ਹ ਥੋੜ੍ਹੀ ਜਿਹੀ ਬਾਈ ਇਹਨੂੰ ਕਬੂਤਰ ਨੂੰ ਬੈਰੀ ਆਪਣੇ ਪਿੰਡ kabutar ਛੱਡੇ ਵੇ ਜ਼ਿਆਦਾ ਬੈਰੀ ਪੈਂਦੀ ਸੀ। ਮਨ ਤਾਂ ਕਰਦਾ ਨਹੀਂ ਹੈਗਾ, ਪਰ ਉਡਾਈ ਬਣਦੀ ਹੈ ਇਹਦੀ, ਤਾਂ ਕਰਕੇ ਛੱਡਣ ਲੱਗੇ ਆ। ਚੱਲ ਵੀ ਚੱਲ, ਗਿਆ ਆਪਣਾ ਲਾਲ ਚੀਨਾ ਵੀ।
ਆਹ ਹਲੇ ਆ ਗਏ,
ਆ ਬੈਠ ਗਏ ਸਾਲੇ ਦੋਵੇਂ। ਕੋਈ ਨਹੀਂ, ਉੜ ਜੂਗੇ ਆਪਣੇ ਆਪ, ਨਾਲੇ ਛਾਤਰੀ ਪਰ ਬੈਠੇ, ਕੋਈ ਚੱਕਰ ਨਹੀਂ ਹੈ।
ਦੇਖ ਲੈ ਇਹਨੂੰ ਵੀ ਕਰ ਲੈ, ਕਰ ਲਾ ਥੋੜੀ
ਬਾਈ ਰਹਿਣ ਦੇ, ਮੈਂ ਕਹਿੰਦਾ ਰਹਿਣ ਦੇ ਯਾਰ, ਦੋ ਕੁ ਦਿਨ ਰੁਕ ਜਾ, ਘਰਾਂ ਵੀ ਨਹੀਂ ਹੈਗੇ, ਫਿਰ ਬਾਅਦ ਚ ਔਖਾ ਹੋ ਜਾਂਦਾ।
ਹੈਂ। ਆ ਬੈਠ ਹੈਂ।
ਰਹਿਣ ਦੇ, ਬਾਅਦ ਚ ਛੱਡ ਲਾਂਗੇ, ਕੋਈ ਨਹੀਂ। ਦੋ ਕੁ ਦਿਨ ਟਾਂਗੀ ਪਰ ਲਾ ਦਿੰਦੇ ਆ, ਟਾਂਗੀ ਬੰਨ੍ਹ ਦਿੰਦੇ ਆ। ਲਓ ਜੀ ਬਾਈ, ਉਡਾ ਤੇ ਬਾਕੀ ਦੇਖਦੇ ਆ ਨਾ। ਲਓ ਜੀ ਬਾਈ, ਕਬੂਤਰ ਆਪਣੇ ਉੜਦੇ ਆ, ਆ ਫਿਰਦੇ ਆ ਬਾਈ, ਦੋ ਤਾਂ ਆਪਣੇ ਆ ਫਿਰਦੇ ਆ। ਆਪਣਾ ਟੌਰੀ ਵਾਲਾ ਕਬੂਤਰ ਕਿੱਧਰ ਗਿਆ? ਦੋ ਆਪਣੇ ਇਹ ਫਿਰਦੇ ਆ। ਹਾਂ ਬਾਈ, ਇੱਕ ਮਿੰਟ ਬਾਈ, ਮਾੜਾ ਮੈਂ ਦਿਖਾ ਦੇਵਾਂ ਕਬੂਤਰ। ਆਹ ਦੇਖੋ ਬਾਈ, ਆਹ ਤਾਂ ਸਾਡੇ ਪਿੰਡ ਵੀ ਬਾਜੀ ਹੋਈ ਲੱਗੀ ਵੀ ਇੱਕ ਤਰ੍ਹਾਂ ਦੀ, ਕਬੂਤਰ ਪੂਰੇ ਉੜਦੇ ਆ।
ਅੱਜ ਤਾਂ ਘੱਟ ਆ, ਕੱਲ੍ਹ ਜ਼ਿਆਦਾ ਸੀ,
ਹੈਂ, ਕੱਲ੍ਹ ਜ਼ਿਆਦਾ ਤੇ ਹਾਂ ਆ ਜਾਂਦਾ ਵੀ ਆਪਣਾ ਤੀਆ ਟੂਸੇ ਟੌਰੀ ਵਾਲਾ ਕੱਲ੍ਹ।
ਕੱਲ੍ਹ ਤਾਂ 150 ਹੋਣਾ ਹੈ।
ਹਾਂ ਨਹੀਂ, ਕੱਲ੍ਹ ਹੋਣਾ ਮੇਰੇ ਖਿਆਲ ਨਾਲ 70-80 ਕਬੂਤਰ, 70-80 ਪੱਕੇ।
ਅੱਜ ਐਂ ਤਾਂ ਫਿਰਦੇ ਤੇ ਮੀਂਹ ਮੰਗੂ। ਬੈਰੀ ਵੀ ਆਈ ਆ ਬਾਈ ਕੱਲ੍ਹ।
ਕੱਲ੍ਹ ਬੈਰੀ ਵੀ ਪੈ ਗਈ ਸਾਲੀ, ਬੈਰੀ ਵੀ ਕੰਮ ਖਰਾਬ ਕਰਦੀ ਆ। ਫਿਰਦੇ ਆਪਣੇ ਦੋਨੇ ਕਬੂਤਰ ਆਹ ਫਿਰਦੇ ਆ, ਤੀਆ ਬੱਚਾ ਤੀਜਾ ਆਹ ਫਿਰਦਾ ਬਾਈ ਟੂਸਿਆਂ ਵਾਲਾ, ਇੱਕ ਟੂਸਾ ਇੱਕ ਟੌਰੀ।
ਮੈਂ ਕਹਿੰਦਾ ਵੀ ਬੈਰੀ ਦਾ ਨਾ ਹੱਲ ਸਾਲਾ ਇੱਕ ਹੋਰ ਕਰਕੇ ਦੇਖੇ, ਜਿੱਕਣਾ ਕਬੂਤਰ ਨੂੰ ਪੈਂਦੀ ਆ ਉਹ ਸਾਲੀ।
ਹਾਂ, ਹੁਣ ਤਾਂ ਬਾਈ ਖੇਤ ਖਾਲੀ ਹੋਣ ਲੱਗ ਗਿਆ, ਫਰਕ ਪੈ ਜਾਣਾ।
ਹੁਣ ਤਾਂ ਜਿਹੜੇ ਉਹ ਨਹੀਂ ਚਮਕਣੇ ਜੇ ਹੁੰਦੇ ਰੀਬ, ਇੰਨੇ ਇੰਨੇ ਕੁ ਲੈ ਲਵੇ, ਇੰਨੇ ਇੰਨੇ ਕੁ ਬਰੀਕ ਬਰੀਕ ਜਿਹੇ ਪੈਰਾਂ ਨੂੰ ਬੰਨ੍ਹ ਦੇਵੇ ਦੋਹੀ ਸਾਈਡ ਆ।
ਹੂੰ ਹੂੰ
ਬੈਰੀ ਕੋਲ ਆਉਂਗੀ ਸਾਲੀ, ਪਿੱਛੇ ਚਮਕ ਜੀ ਪਈ ਕਰੂੰਗੀ, ਡਰੂੰਗੀ।
ਅੱਛਾ ਹਾਂ ਠੀਕ ਆ।
ਹਾਂ
ਬੱਚਾ ਬਾਈ ਵਧੀਆ ਉੜਦਾ ਸਾਡਾ ਨਵਾਂ ਬੱਚਾ ਜਿਹੜਾ ਤੁਹਾਨੂੰ ਦੱਸਿਆ, ਚੀਕੜ ਬੱਚਾ ਬਾਈ, ਚੀੜ ਜ਼ੀਰੋ ਕਲੀ ਦਾ ਬੱਚਾ ਇਹ ਸਾਡਾ ਹੋ ਜਾਂਦਾ ਆ, ਫੜਦਾ ਚੀੜ ਇਹ ਪੂਰੀ।
ਹਰੇ ਤੇ
ਇਹਨੂੰ ਅਸੀਂ ਤਾਂ ਛੱਡ ਲੈਂਦੇ, ਮੈਂ ਕਿਹਾ ਦੇਖ ਲੂੰਗੇ ਇਹਦੇ ਨਾਲ ਵੀ ਦੋ ਹੱਥ ਨਹੀਂ ਹੈ ਨਾ ਬਾਈ, ਜੇ ਬਣ ਗਈ ਗੱਲ।
ਹਾਂ ਬਾਜੀ ਮੈਂ ਫਸਾਉਂਗੇ ਬੱਚੇ ਨੂੰ, ਚੀਕੜ ਨੂੰ ਫਸਾਉਂਗੇ ਬਾਜੀ ਮੈਂ
ਹਾਂ, ਜਿਕਣਾ ਹੁਣ ਚੀੜ ਫੜਦਾ ਇਹ, ਬੜੇ ਕਬੂਤਰਾਂ ਨਾਲ ਪੰਗੇ ਲੈਂਦਾ ਸਹੁਰਾ ਇਹ। ਇਹੋ ਜਿਹਾ ਛੱਡ ਹੋ ਜਾਂਦਾ, ਦੇਖ ਹੋ ਜਾਂਦਾ ਵੀ ਕਿਆ ਬਣਦਾ। ਲੈ ਪੂਰਾ ਉੱਡਦਾ ਵਧੀਆ ਯਾਰ ਐਨ ਹੈਂ।
ਕਰਾਂਗਾ ਹਲੇ ਗੱਲ, ਕਾਰਵਾਈ ਕਰੂੰਗਾ।
ਸ਼ਾਖ ਆ ਬਾਈ ਇਹ ਬੱਚਾ ਆਪਣੇ ਸ਼ਾਖ ਆ ਕਬੂਤਰਾਂ ਦਾ, ਵਧੀਆ ਉੱਡਦਾ ਏ। ਦੇਖ ਲਾਂਗੇ ਇਹਨੂੰ ਵੀ ਫਸਾ ਕੇ ਕਿਤੇ। ਬਾਕੀ ਬਾਈ ਵੀਡੀਓ ਵੱਧ ਤੋਂ ਵੱਧ Like comments share ਜ਼ਰੂਰ ਕਰੇ ਕਰੋ, ਆਪਣੇ ਵੀਰ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਨਾ।
ਸਾਡੀ ਵੀਡੀਓ ਦੇਖੋਗੇ ਯਾਰ, ਕੁਛ ਨਾ ਕੁਛ ਮੰਨ ਲਾ ਵੀ ਵਧੀਆ ਹਨਾ, ਤੁਹਾਡੇ ਕੋਲ ਸਾਡੇ ਕੋਲ ਤੁਹਾਨੂੰ ਸਲਾਹ ਮਸ਼ਵਰਾ ਮੇਰੇ ਕੋਲ ਕਰਕੇ ਵੀਰੇ, ਸਲਾਹ ਮਸ਼ਵਰਾ ਕਰਕੇ ਕੋਈ ਹੱਲ ਤੁਹਾਨੂੰ ਵਧੀਆ ਕੁਛ ਨਿਕਲ ਸਕਦਾ।
ਹੁਣ ਦੇਖੋ ਅਸੀਂ ਤੁਹਾਡੇ ਨਾਲ ਬਾਜ਼ੀਆਂ, ਹਾਂ ਗੱਲ ਵੀ ਹੋ ਜਾਂਦੀ ਆ ਬਾਜ਼। ਬਾਜ਼ੀਆਂ ਵੀ ਆਪਾਂ ਤੁਹਾਨੂੰ ਪਤਾ ਬਾਜ਼ੀਆਂ ਵੀ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਚਲੋ ਜ਼ਿਆਦਾਤਰ ਤਾਂ ਵੈਸੇ ਆਪਾਂ ਆਪਣੀਆਂ ਵੀਡੀਓ ਬਣਾਉਂਦੇ ਆ ਬਾਈ, ਆਪਾਂ ਬਾਅਦ ਬਾਜ਼ੀਆਂ ਪਰ ਵੀ ਨਹੀਂ ਉਹ ਕਰਦੇ, ਕਿਸੇ ਨਾਲ ਜਾਂਦੇ ਵੀ ਨਹੀਂ ਕਦੇ। ਕੋਈ ਜਿਹੜਾ ਆਪਣਾ ਯਾਰ ਮਿੱਤਰ ਆਪਾਂ ਨੂੰ ਬੁਲਾਉਂਦਾ,
ਕਮੈਂਟ ਕਰ ਦਿਆ ਕਰੋ ਵੱਧ ਤੋਂ ਵੱਧ ਕਮੈਂਟ, ਦਿਲ ਠੋਕ ਦਿਆ ਕਰੋ, ਐਨ ਵਧੀਆ ਯਾਰ, ਹੌਸਲਾ ਹੋ ਜਾਂਦਾ, ਕਿਉਂਕਿ ਵੀ ਹੌਸਲਾ ਹੋਊਗਾ ਬਾਈ।
ਆਪਾਂ ਜਾ ਆਉਂਦੇ ਆ ਹਨਾ। ਬਾਕੀ ਆਪਾਂ ਆਪਣੀ ਆਪਣੀ ਵੀਡੀਓ ਜਦ ਬਣਾਉਂਦੇ ਨੇ ਜਾਂ ਬਾਜੀ ਬੂਜੀ 'ਤੇ ਜਾਂਦੇ ਆਪਾਂ ਤੁਹਾਨੂੰ ਬਾਜੀ ਵੀ ਲਾਈਵ ਦਿਖਾਈ ਦੀ ਆ ਵੀ ਹਾਂ ਬਾਈ ਆਪਾਂ ਆਹ ਛੱਡਿਆ, ਆਹ ਕਰਿਆ, ਜੋ ਵੀ ਆ ਨਾ।
ਹੋਰ
ਵਧੀਆ ਲੱਗਦੀ ਆ, Like share ਕਰਦੇ ਕਰੋ। ਆ ਬਾਕੀ ਆਪਣੇ ਪਿੰਡ ਪਰ ਅੱਜ 50-60 ਕਬੂਤਰ ਅੱਜ ਫੇਰ ਉੱਡਦੇ ਹੀ ਆ ਬਾਈ।
ਬਾਕੀ ਬੰਦੇ ਬਾਈ ਵਧੀਆ ਕਬੂਤਰ ਆ ਜਿਹੜੇ ਵੀ ਆਪਾਂ ਅੱਗੇ ਮਿਲੇ ਆ ਵੀਰੇ, ਵਧੀਆ ਬੰਦੇ ਆ ਸਾਰੇ।
ਹਾਂ, ਆਪਣੇ ਵੀਰ ਜਿਹੜੇ ਆਪਣੇ ਨਾਲ ਮਿਲਦੇ ਆ, ਜੁੜਦੇ ਆ ਬਾਈ, ਵਧੀਆ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਬਾਈ ਸਾਰਿਆਂ ਦਾ।
ਧੰਨਵਾਦ ਆ ਵੀਰੇ ਤੁਹਾਨੂੰ ਸਾਰਿਆਂ ਨੂੰ, ਜਿਨ੍ਹਾਂ ਨੇ ਵੀ ਆਪਾਂ ਨੂੰ ਕਮੈਂਟ ਕਰਿਆ ਹਨਾ, ਸ਼ੇਅਰ ਕਰਦੇ ਜਿਹੜੇ ਵੀਰ ਮੇਰੇ, ਤੁਹਾਨੂੰ ਸਾਰਿਆਂ ਦਾ ਵੀਰੇ ਤਹਿ ਦਿਲੋਂ ਧੰਨਵਾਦ ਆ ਮੇਰੇ ਭਰਾਵਾਂ ਦਾ।
ਹੂੰ ਹੂੰ
ਤੇ ਵਧੀਆ ਵੀਰੇ ਤੁਸੀਂ ਯਾਰ ਮਤਲਬ ਵਧੀਆ ਸਾਥ ਦਿੱਤਾ ਆਪਣੇ ਭਰਾ ਦਾ ਤੁਸੀਂ ਵਧੀਆ ਬੰਦੇ ਯਾਰ, ਸਾਨੂੰ ਕਿਉਂਕਿ ਵੀਰੇ ਹੌਸਲਾ ਹੋ ਜਾਂਦਾ ਤੁਹਾਡੀ ਉਹ ਦੇਖ ਕੇ ਹਨਾ।
ਹਾਂ ਚਲੋ। ਬਾਕੀ ਬਾਈ 26 ਤਰੀਕ ਨੂੰ ਜਿਹੜੇ ਵੀਰ ਆਪਣੇ ਨੇੜੇ ਤੇੜੇ ਦੇ ਆ, ਜ਼ਰੂਰ ਪਹੁੰਚਿਓ। ਮਨਸੂਏ ਪਿੰਡ ਬਾਜੀ ਹੈ 26 ਤਰੀਕ ਦੀ, ਜ਼ਰੂਰ ਪਹੁੰਚਿਓ।
ਹਾਰ ਜਿੱਤ ਤਾਂ ਚਲੋ ਉੱਪਰ ਵਾਲੇ ਦੇ ਆ, ਸਾਨੂੰ ਪਰ ਸਵਾਦ ਲੈਣ ਆਏ ਆ ਬੀਬੇ ਜ਼ਿੰਦਗੀ ਭਰ, ਸਾਲਾ ਸਵਾਦ ਲੈ ਕੇ ਜਾਣਾ।
ਉਹ ਤਾਂ ਮੁਕੱਦਰਾਂ ਦੀ ਆ ਬਾਈ। ਹਾਂ, ਆਪਣੀ ਮਿਹਨਤ ਕਰਕੇ ਆਪਾਂ ਆਪਣੇ ਵੱਲ ਤੇ ਆਪਣੀ ਮਿਹਨਤ ਕਰਕੇ ਚੱਲੀਏ, ਬਾਕੀ ਜੋ ਮਹਾਰਾਜ ਦੇ ਹੱਥ ਵਿੱਚ ਆ ਬਾਈ, ਉਹਨੇ ਆਪੇ ਕਰ ਦੇਣਾ ਉਹ ਹਨਾ।
ਹਾਂ ਯਾਰ, ਕੰਮਕਾਰ ਸਾਰੇ ਦੇ ਚੱਲੀ ਜਾਂਦੇ ਆ, ਕੋਈ ਮੁੱਕਦਾ ਨਹੀਂ ਹੈਗਾ ਹਨਾ। ਭੈਣ ਚੋ ਬੰਦਾ ਸਵੇਰ ਤੇ ਭੱਜਿਆ ਫਿਰਦਾ, ਇਹ ਆ ਉਹ ਆ ਹਨਾ। ਆ ਯਾਰ ਰੱਖਿਆ ਇੱਕ ਸ਼ੌਂਕ ਆ, ਕੰਮ ਕਰਦੇ ਵੀਰੇ ਵਧੀਆ, ਚਲੋ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਐਡਾ ਵੀ ਉਹ ਨਹੀਂ ਕੇਸ ਹੈਗਾ, ਚਲੋ ਕੰਮ ਵਧੀਆ ਟਾਈਮ ਲੰਘਦਾ।
ਹੂੰ ਹੂੰ ਹੂੰ
ਪਰ ਫਿਰ ਵੀ ਆਪਣਾ ਜਿਹੜਾ ਇਹ ਸ਼ੌਂਕ ਆ ਨਾ ਜਿਹੜਾ ਇੱਥੇ, ਇਹਦੇ ਵਿੱਚ ਸਾਨੂੰ ਕਿਸੇ ਕੇ ਕੋਈ ਯਾਰ ਗਿਲਾ ਰੂਠਾ ਨਹੀਂ ਹੈਗਾ ਕਿਸੇ ਗੱਲ ਵੀ, ਸਾਡੀ ਕਿਸੇ ਕੇ ਕੋਈ ਬਹਿਸ ਨਹੀਂ ਹੈ ਕਿ ਲੜਾਈ ਨਹੀਂ ਹੈਗੀ।
ਹੂੰ ਹੂੰ ਹੂੰ
ਅਸੀਂ ਤਾਂ ਇੱਕ ਆਪਣਾ ਉੱਥੇ ਜਾ ਕੇ ਜਿਹੜਾ ਕਰਦੇ ਆ, ਸਾਡਾ ਸ਼ੌਂਕ ਪੂਰਾ ਕਰਦੇ ਆ, ਤਹਿ ਦਿਲੋਂ ਪਿਆਰ ਨਾਲ, ਸਭ ਸੱਚਾਈ ਬੋਲਣਾ, ਕਿਉਂਕਿ ਸਾਡਾ ਚੈਨਲ ਪਰ ਅਸੀਂ ਜੋ ਵੀ ਗੱਲ ਕਹਿੰਦੇ ਵੀਰੇ ਸੱਚ ਕਹਿੰਦੇ ਆ, 1% ਵੀ ਝੂਠ ਨਹੀਂ ਬੋਲਦੇ।
ਬਸ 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 ਬਸ, ਸਹੀ ਗੱਲ ਹੈ ਬਾਈ। ਬੱਦਲ ਹੋ ਗਿਆ, ਬੱਦਲ ਹੋ ਗਿਆ, ਬੱਦਲ ਹੋ ਗਿਆ ਹੈ।
ਹੈਂ ਬੱਦਲ ਚਲੋ ਕੋਈ ਗੱਲ ਨਹੀਂ, ਹੁਣ ਤਾਂ ਕੱਢੇ ਵੇ ਆ, ਹੁਣ ਬਾਜੀ ਮਾਜੀ ਛੱਡੇ ਹੁੰਦੇ ਬੱਦਲ ਹੋ ਜਾਂਦਾ ਫਿਰ ਵੀ।
ਹਾਂ, ਹੁਣ ਆਇਆ ਨਾ ਮੌਸਮ, ਬਾਜ਼ੀਆਂ ਵੀ ਬਾਈ ਖਰਾਬ ਕਰ ਦਿੰਦਾ ਮੌਸਮ। ਚਲੋ ਦੇਖੋ ਜੋ ਬਣਦਾ, ਜਿੱਦਾਂ ਵੀ ਹੋਇਆ update ਦੇਣੀ ਆਪਾਂ ਨੇ ਤਾਂ update ਦਿੰਦੇ ਰਹਾਂਗੇ। ਮਿਲਦੇ ਜੀ ਕਿਸੇ ਅਗਲੀ ਵੀਡੀਓ ਵਿੱਚ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਮਾੜਾ ਮੋਟਾ ਰੋਟੀ ਪਾਣੀ ਖਾ ਕੇ ਹੈਥੀ ਨੂੰ ਲਿਆਈਏ।
ਸਤਿ ਸ੍ਰੀ ਅਕਾਲ ਵੀਰੇ।
11 ਵੱਜ ਗਏ। ਇੱਕ ਕਬੂਤਰ ਆਪਣਾ ਉਹ ਜਾਂਦਾ ਬਾਈ ਕੰਡ ਵਾਲਾ, ਦੂਆ ਟੂਸਿਆਂ ਵਾਲਾ ਦਿਖਾਉਂਦੇ ਤੁਹਾਨੂੰ ਆਪਣਾ।
ਟੂਸਿਆਂ ਵਾਲਾ ਵੀ ਇੱਥੇ ਹੀ ਫਿਰਦਾ ਹੋਣਾ। ਆਹ ਦੇਖੋ, ਆਹ ਕੰਡ ਟੋਰੀ ਵਾਲੀ ਫਿਰਦੀ ਆ ਆਪਣੀ ਕਬੂਤਰੀ, ਆਹ ਦੇਖੋ, ਆਹ ਸਿਰ ਪਰ ਆਪਣੇ, ਠੀਕ ਹੈ ਜੀ। ਬਾਕੀ ਟੂਸਿਆਂ ਵਾਲਾ kabutar ਆਪਣਾ ਕਿੱਧਰ ਆ? ਟੂਸਿਆਂ ਵਾਲਾ ਕਿੱਧਰ ਆ? ਆ ਗਿਆ ਬਾਈ, ਆਹ ਦੇਖੋ, ਆਹ ਫਿਰਦਾ ਥੱਲੇ ਆ, ਜਿਹੜਾ ਥੱਲੇ ਵਾਲਾ ਜਾਂਦਾ, ਇਹ ਆਪਣਾ ਟੂਸਿਆਂ ਵਾਲਾ kabutar ਆ, ਉਹ ਜਾਂਦਾ, ਠੀਕ ਹੈ ਜੀ। ਚਲੋ 11 ਦਾ ਵੱਜ ਗਏ, ਬਸ ਠੀਕ ਆ। ਬਾਕੀ ਹੁਣ ਆਪਣਾ ਜ਼ਿਆਦਾ ਆਪਣਾ ਟਾਂਗੀ ਪਰ ਬਹਿ ਗਏ, ਉਹ ਸਾਹਮਣੇ ਟਾਂਗੀ ਲੱਗੀ ਵੀ ਆਪਣੀ। ਬਸ ਜਦ ਬਹਿ ਗਏ ਆਪਾਂ ਤਾਰ ਕੇ ਖੁੱਡੇ ਜਿਹੇ ਕਰ ਦੇਣੇ ਬੰਦ। ਠੀਕ ਆ ਜੀ।